ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੀਆਂ ਦੇ ਮੇਲਾ ਕੋਟ ਫਤੂਹੀ ਦੇ ਵਿੱਚ ਲਾਈਵ ਕਰਨ ਆਏ ਆ। ਇਹ ਸਾਡੇ ਕੋਲ ਲੜਕੀਆਂ ਦਾ ਗਰੁੱਪ ਆਇਆ, ਆਓ ਉਹਨਾਂ ਦੀ ਹੈੱਡ ਲੜਕੀ ਨਾਲ ਗੱਲ ਕਰੀਏ। ਸਤਿ ਸ੍ਰੀ ਅਕਾਲ ਜੀ, ਆਪਣਾ ਕੀ ਨਾਂ ਜੀ, ਕਿੱਥੋਂ ਆਇਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਲਵਿੰਦਰ ਕੌਰ ਹੈ ਜੀ। ਅਸੀਂ ਜਲੰਧਰ ਤੋਂ।
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕਰਦੇ ਨੂੰ ਇਸ ਕੰਮ?
ਮੈਨੂੰ ਤਾਂ ਵੈਸੇ ਕਾਫੀ ਟਾਈਮ ਹੋ ਗਿਆ ਕਰਦੀ ਨੂੰ, ਮੈਂ ਦੋ ਹਜ਼ਾਰ ਸੱਤ ਤੋਂ ਸ਼ੁਰੂ ਕੀਤਾ ਸੀਗਾ।
ਅੱਛਾ ਜੀ,
ਹਾਂਜੀ, ਤੇ ਫਿਰ ਗਿਆਰਾਂ ਚ ਛੱਡ ਦਿੱਤਾ ਸੀ, ਥੋੜਾ ਜਿਹਾ ਪ੍ਰੋਬਲਮ ਸੀਗੀ, ਤੇ ਫਿਰ ਉਸ ਤੋਂ ਬਾਅਦ ਫੇਰ ਸ਼ੁਰੂ ਕੀਤਾ। ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਆ।
ਇਹ ਲਾਈਫ ਇਹਦੇ ਨਾਲ ਕਾਮਯਾਬ ਆ?
ਹਾਂਜੀ, ਬਿਲਕੁਲ ਕਾਮਯਾਬ।
ਅੱਛਾ ਜੀ, ਕੋਈ ਦਿੱਕਤ ਨਹੀਂ ਕਦੇ ਆਉਂਦੀ, ਕੋਈ ਲੜਾਈ ਝਗੜਾ?
ਹਾਂਜੀ। ਨਹੀਂ ਨਹੀਂ, ਐਦਾਂ ਦਾ ਨਹੀਂ, ਐਦਾਂ ਦਾ ਤਾਂ ਕੁਛ ਨਹੀਂ ਹਾਲੇ ਤੱਕ ਹੋਇਆ ਬਾਬਾ ਜੀ ਦੀ ਕਿਰਪਾ ਨਾਲ।
ਠੀਕ ਹੈ ਜੀ,
ਤੇ ਕਿਉਂਕਿ ਜਿੰਨਾ ਚਿਰ ਅਸੀਂ ਆਪ ਨਹੀਂ ਕਿਸੇ ਨੂੰ ਗਲਤ ਬੋਲਦੇ, ਓਨਾ ਚਿਰ ਕੋਈ ਨਹੀਂ ਬੋਲਦਾ ਹੈਗਾ।
ਠੀਕ,
ਦੇਖ ਕੇ ਤੁਸੀਂ ਇਗਨੋਰ ਕਰਨਾ ਸਿੱਖੋ, ਕਿਉਂਕਿ ਦੇਖੋ ਸਾਡਾ ਕੰਮ ਹੀ ਇਹ ਆ।
ਠੀਕ,
ਜਦੋਂ ਸਾਡਾ ਕਿੱਤਾ ਹੀ ਇਹ ਆ ਤੇ ਸਾਨੂੰ ਬਹੁਤ ਕੁਝ ਸੁਣਨਾ ਵੀ ਪੈਂਦਾ ਤੇ ਬਹੁਤ ਕੁਝ ਸਹਿਣਾ ਵੀ ਪੈਂਦਾ।
ਹਾਂਜੀ ਹਾਂਜੀ।
ਸੋ ਇਸ ਕਰਕੇ ਸਾਨੂੰ ਪਾਣੀ ਨੂੰ ਤਾਂ ਕਹਿੰਦੇ ਹੁੰਦੇ ਆ ਦੁੱਧ ਨੂੰ ਜਿੰਨਾ ਮਰਜ਼ੀ ਵਧਾ ਲਓ, ਉਹ ਵਧਣਾ ਹੀ ਆ। ਸੋ ਇਸੇ ਤਰ੍ਹਾਂ ਲੜਾਈ ਆ, ਗੱਲਾਂ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਓ, ਵਧਣੀ ਹੈ, ਘਟਣੀ ਨਹੀਂ ਹੈਗੀ। ਸੋ ਇਸ ਕਰਕੇ ਆਪਣੇ ਮਨ ਨੂੰ ਪਿੱਛੇ ਹੀ ਰੱਖੋ ਉਹਨਾਂ ਗੱਲਾਂ ਤੋਂ, ਲੜਾਈਆਂ ਝਗੜਿਆਂ ਤੋਂ, ਆਪਣੇ ਕੰਮ ਵੱਲ ਧਿਆਨ ਦਿਓ, ਬਸ ਕੰਮ ਨਾਲ ਮਤਲਬ ਰੱਖੋ।
ਇੱਕ ਸਟੇਜ ਤੇ ਤੁਸੀਂ ਗੱਲ ਕਹੀ ਆ ਕਿ ਸੱਸਾਂ ਦਾ ਸਤਿਕਾਰ, ਉਹਨਾਂ ਨੂੰ ਆਪਣੀਆਂ ਮਾਵਾਂ ਹੀ ਸਮਝੋ।
ਹਾਂਜੀ
ਇਹ ਕੀ ਤੁਸੀਂ ਜ਼ਿੰਦਗੀ ਆਪਣੇ 'ਚ ਵੀ ਇਹੀ ਤੇ ਸਮਝਦੇ ਆ?
ਹਾਂਜੀ, ਬਿਲਕੁਲ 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 ਬਿਲਕੁਲ।
ਹਾਂਜੀ,
ਮੈਂ ਆਪਣੀ ਸੱਸ ਨੂੰ ਆਪਣੀ ਮਾਂ ਤੋਂ ਵੀ ਵੱਧ ਪਿਆਰ ਕਰਦੀ।
ਅੱਛਾ ਜੀ, ਠੀਕ।
ਹਾਂਜੀ, ਬਿਲਕੁਲ। ਔਰ ਮੇਰੀ ਸੱਸ ਸਹੁਰੇ ਨੇ ਵੀ ਅੱਜ ਤੱਕ ਕਦੀ ਮੈਨੂੰ ਲਫ਼ਜ਼ ਬੇਲਫ਼ਜ਼ ਨਹੀਂ ਬੋਲਿਆ ਹੈਗਾ। ਤੇ ਮੈਂ ਏਦਾਂ ਹੀ ਸਾਰਿਆਂ ਬਾਰੇ ਸੋਚਦੀ ਹਾਂ ਕਿ ਸਾਰਿਆਂ ਦੇ ਸੱਸ ਸਹੁਰੇ ਏਦਾਂ ਦੇ ਹੋਣ।
ਤੁਸੀਂ ਕਹਿੰਦੇ ਆ ਕਿ ਜਿਹੜੀਆਂ ਕੁੜੀਆਂ ਬਾਹਰ ਨੂੰ ਜਾਂਦੀਆਂ, ਮੈਸੇਜ ਦਿੱਤਾ ਕਿ ਕੈਨੇਡਾ ਨੂੰ ਜਾਂਦੀਆਂ, ਹੋਰ ਕਿਤੇ ਜਾਂਦੀਆਂ, ਵੀਹ ਤੋਂ ਪੱਚੀ ਲੱਖ ਰੁਪਏ ਦੇ ਕੇ ਉਹ ਘਰ 'ਚ ਡੈਰੀ ਪਾ ਲਵੇ ਜਾਂ ਕੁਝ ਪਾ ਲਵੇ, ਉਹ ਫਿਰ ਤੇਰੇ ਵਰਗੀਆਂ ਲੜਕੀਆਂ ਫਿਰ ਕਹਿੰਦੀਆਂ ਮੈਨੂੰ ਮੁਸ਼ਕ ਆਉਂਦਾ ਵੀ ਕਈ ਵਾਰ ਗਲਾਫ ਵੀ ਪਾਉਂਦੀਆਂ ਤੇ ਜੇ ਗੋਹਾ ਚੱਕਣਾ ਪੈ ਜਾਵੇ ਤੇ ਉਹ ਕਿਵੇਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਦੇਖੋ, ਉਹ ਜਦੋਂ ਅਸੀਂ ਬਾਹਰ ਜਾ ਕੇ ਕੰਮ ਕਰਦੇ, ਮੁਸ਼ਕ ਤਾਂ ਉੱਥੇ ਵੀ ਆਉਂਦੇ ਆ।
ਹਾਂਜੀ
ਜਦੋਂ ਅਸੀਂ ਜਾ ਕੇ ਬੇਰੀਆਂ ਤੋੜਦੇ ਆ ਜਾਂ ਦਿਹਾੜੀਆਂ ਕਰਦੇ ਆ ਕਹਿ ਲਓ, ਹਨਾ, ਮੁਸ਼- ਮੁਸ਼ਕਲ ਤਾਂ ਉੱਥੇ ਵੀ ਆਉਂਦੀ ਆ।
ਹਾਂਜੀ, ਠੀਕ ਹੈ,
ਉੱਥੇ ਵੀ ਤਾਂ ਮਿੱਟੀ ਨਾਲ ਹੱਥ ਪੈਰ ਲਿਬੜਦੇ ਹੀ ਆ, ਉੱਥੇ ਨਹੀਂ ਲਿਬੜਦੇ?
ਠੀਕ ਹੈ, ਉੱਥੇ ਕੋਈ ਦੇਖਦਾ ਨਹੀਂ।
ਤੇ ਇੱਥੇ ਇੱਥੇ ਵੀ ਕੋਈ ਨਹੀਂ ਦੇਖਦਾ, ਇੱਥੇ ਵੀ ਕੋਈ ਨਹੀਂ ਦੇਖਦਾ।
ਹਾਂਜੀ, ਠੀਕ,
ਤੁਸੀਂ ਆਪਣੀਆਂ ਅੱਖਾਂ ਨੂੰ ਆਪਣੇ ਕੰਮ ਵੱਲ ਲਾਓ, ਲੋਕਾਂ ਵੱਲ ਨਾ ਲਾਓ।
ਠੀਕ ਹੈ ਜੀ, ਠੀਕ ਹੈ।
ਲੋਕਾਂ ਨੂੰ ਨਾ ਸੋਚੋ ਕੀ ਬੋਲਦੇ ਆ, ਲੋਕਾਂ ਨੂੰ ਬੋਲੀ ਜਾਣ ਦੋ ਕੀ ਬੋਲਦੇ। ਇੱਕ ਦਿਨ ਇਦਾਂ ਦਾ ਟਾਈਮ ਆ ਜਾਂਦਾ ਕਿ ਲੋਕੀ ਖੁਦ ਆਪਣੇ ਮੂੰਹ ਦੇ ਉੱਤੇ ਹੱਥ ਰੱਖਣ ਲਈ ਮਜਬੂਰ ਹੋ ਜਾਂਦੇ ਆ।
ਤੁਸੀਂ ਸਵੇਰ ਨੂੰ ਕਿੰਨੇ ਵਜੇ ਉੱਠਦੇ ਆ?
ਮੈਂ ਸਵੇਰੇ ਚਾਰ ਵਜੇ।
Very good.
ਹਾਂਜੀ।
ਮੈਂ ਤਾਂ ਕਿਹਾ ਕਿ ਆਰਟਿਸਟ ਲੜਕੀ ਹੈ, ਨੌ ਕੁ ਵਜੇ ਉੱਠਦੀ ਹੋਵੇਗੀ।
ਨਹੀਂ, ਮੈਂ ਖੁਦ ਅੰਮ੍ਰਿਤਧਾਰੀ ਹਾਂ ਜੀ।
ਵੈਰੀ ਗੁੱਡ। ਨਿਤਨੇਮ ਕਰਦੇ ਆ, ਇਹ ਨਾ ਛੱਡਿਓ, ਹੋਰ ਭਾਵੇਂ ਕੋਈ ਛੁੱਟ ਜਾਵੇ।
ਹਾਂਜੀ, ਬਿਲਕੁਲ। ਨਹੀਂ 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 ਨਹੀਂ, ਇਹ ਸਾਡੇ ਇਹ ਸਾਡਾ ਤਾਂ ਇਹ ਸਾਡੀ ਖੁਰਾਕ ਆ, ਰੂਹ ਦੀ ਖੁਰਾਕ ਆ ਸਾਡੀ।
ਮੇਰੇ ਕੋਲ ਇੱਕ ਸ਼ਬਦ ਆ ਕਿ ਸਿਰਫ ਦੋ ਲਾਈਨਾਂ ਦਾ,
ਹਾਂਜੀ ਹਾਂਜੀ
ਦੁਨੀਆਦਾਰੀ ਦਾ, ਜਾਣੀ ਕਿ ਹੋਰ ਭਾਵੇਂ ਸਭ ਕੁਝ ਵਿਸਰ ਜਾਵੇ, ਇੱਕ ਤੂੰ ਨਾ ਮਾਲਕਾ ਵਿਸਰੇ, ਉਹਦਾ ਨਾਮ ਨਾ ਵਿਸਰੇ।
ਹਾਂਜੀ, ਬਿਲਕੁਲ ਬਿਲਕੁਲ। ਉਹਦੇ ਸਿਰ ਤੇ ਤਾਂ ਅਸੀਂ ਉਹਦੀ ਓਟ ਦੇ ਵਿੱਚ ਹੀ ਚੱਲਦੇ ਹਾਂ, ਉਹਦੀ ਓਟ 'ਚ ਹੀ ਚੱਲਦੇ ਹਾਂ।
ਹਾਂਜੀ, ਕਈ ਵਾਰ ਮੈਂ ਕਿਹਾ ਜਿੱਦਾਂ ਤੁਸੀਂ ਹੁਣ ਇਹ ਲੜਕੀ ਨਹੀਂ ਜਾਂ ਲੜਕੇ ਮੈਂ ਨਹੀਂ ਕੁਛ, ਜੇ ਤੁਸੀਂ ਹੁਣ ਕਮਾਊ ਪੁੱਤ ਆ, ਕਈ ਵਾਰ ਤੇ ਘਰ ਦੇ ਫਿਰ ਇੱਦਾਂ ਵੀ ਕਹਿੰਦੇ ਮੈਂ ਇਹ ਕੁੜੀ ਪੰਜਾਹ ਹਜ਼ਾਰ ਦੇ ਕਰੀਬ ਕਮਾ ਲੈਂਦੀ ਹੈ, ਫਿਰ ਇਹ ਕੁੜੀ ਸੁੱਤੀ ਦਾ ਕੰਮ ਕਰੇ ਨਾ ਕਰੇ।
ਹਾਂਜੀ, ਬਿਲਕੁਲ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਸਾਰਾ ਘਰ ਦਾ ਕੰਮ ਕਰਕੇ ਆਉਂਦੀ, ਅੱਜ ਵੀ ਸਵੇਰੇ ਸਾਰਾ ਕਰਕੇ ਆਈ ਹਾਂ।
ਅੱਛਾ ਜੀ,
ਕੱਲ੍ਹ ਵੀ ਅਸੀਂ ਨਵੇਂ ਸ਼ਹਿਰ ਤੋਂ ਰਾਹੋਂ ਰੋਡ ਦੇ ਉੱਤੇ ਪਿੰਡ ਸੀਗਾ ਸਾਡਾ, ਭਾਲਟਾ ਪਿੰਡ, ਛੋਟਾ ਭਾਲਟਾ, ਉੱਥੋਂ ਜਾ ਕੇ ਹਾਂਜੀ ਹਾਂਜੀ ਉੱਥੋਂ ਜਾ ਕੇ ਘਰੇ ਪਹਿਲਾਂ ਦਾਣੇ ਸੁੱਟ ਕੇ ਆਂਦੇ, ਫਿਰ ਆ ਕੇ ਕੱਪੜੇ ਧੋਤੇ, ਫਿਰ ਨਹਾਤਾ, ਫਿਰ ਜਾ ਚਾਹ ਦਾ ਕੱਪ ਪੀਤਾ।
ਹੈਗਾ ਜੀ, ਜਿੱਥੋਂ ਦੀ ਪਰਵੀਨ ਭਾਸ਼ਾ।
ਜਾਨੂੰ ਮੇਰੇ ਮਾਮਾ ਜੀ ਨਹੀਂ ਆ ਗਏ, ਉਹਨਾਂ ਨਾਲ ਚਾਰ ਗੱਪਾਂ ਮਾਰੀਆਂ।
ਚਲੋ, ਲਾਸਟ ਸਵਾਲ ਮੇਰਾ, ਅੱਜ ਕੱਲ੍ਹ ਦੀਆਂ ਬੱਚੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਤਾਂ ਇਹ ਸੁਨੇਹਾ ਦੇਵਾਂਗੇ ਕਿ ਆਪਦੇ ਮਾਂ ਪਿਓ ਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ, ਲਾਜ ਨਾ ਲਾਓ, ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕਰੋ। ਜਿਹੜੇ ਲੋਕੀ ਤੁਹਾਨੂੰ ਗਲਤ ਕਿੱਤੇ ਵੱਲ ਲਾਉਂਦੇ ਆ ਜਾਂ ਤੁਹਾਨੂੰ ਗਲਤ ਕੁਛ ਇਦਾਂ ਦਾ ਟਰੀਟ ਕਰਦੇ ਆ ਨਾ, ਉਹ ਆਪਣੀ ਮਾਂ ਨੂੰ ਦੱਸੋ ਕਿ ਫਲਾਨਾ ਬੰਦਾ ਮੈਨੂੰ ਮੰਮੀ ਇਦਾਂ ਕਹਿ ਰਿਹਾ ਆ, ਕਿ ਮੈਂ ਉਹਦੇ ਨਾਲ ਕੀ ਗੱਲ ਕਰਾਂ, ਕੀ ਨਾ ਕਰਾਂ।
ਠੀਕ ਹੈ ਜੀ,
ਉਹ ਤੁਹਾਡੀ ਮਾਂ ਤੁਹਾਡੀ ਆਪਣੀ ਸਹੇਲੀ ਹੈ, ਤੁਹਾਡੀ ਮਾਂ ਨਹੀਂ ਹੈਗੀ, ਸਹੇਲੀ ਜ਼ਿਆਦਾ ਹੈ, ਉਹਨੂੰ ਮਾਂ ਨਾ ਸਮਝੋ ਹੈਗਾ।
ਠੀਕ ਹੈ। ਮੈਂ ਗੱਲਾਂ ਤੁਹਾਨੂੰ ਦਾ ਉਹੀ ਕੁਐਸਚਨ ਕਰਦਾ ਜੋ ਤੁਸੀਂ ਸਟੇਜ ਤੇ ਬੋਲ ਕੇ, ਮੈਂ ਉਹੀ ਕਈ ਵਾਰ ਕਈ ਵਾਰ ਮੈਂ ਦੇਖਦਾ ਲੜਕੀਆਂ ਬਹੁਤ ਸੋਹਣੀਆਂ ਸੁਨੱਖੀਆਂ, ਉਹ ਪਰ ਆਪਣਾ ਲਾਈਫ ਪਾਰਟਨਰ ਨੂੰ ਇੱਕ ਅਮਲੀ ਦੀ ਚੁਣ ਲੈਂਦੀਆਂ, ਕਿ ਨਸ਼ੇ ਖਾਂਦੇ ਨੂੰ ਚੁਣ ਲੈਂਦੀਆਂ, ਫਿਰ ਛੇ ਮਹੀਨੇ ਜਾਂ ਧੱਕੇ ਖਾਂਦੀਆਂ, ਫਿਰ ਮਾਂ ਪਿਓ ਨੂੰ ਕਹਿੰਦੀਆਂ ਸਾਨੂੰ ਅਪਣਾਓ, ਮਾਂ ਪਿਓ ਨੂੰ ਵੀ ਚਾਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਖੁਦ ਮੈਂ ਖੁਦ ਵੀ ਹਾਂਜੀ, ਮੈਂ ਮੈਂ ਸਟੇਜ ਤੇ ਵੀ ਇਹ ਗੱਲ ਕਹੀ ਸੀਗੀ। ਹਾਂਜੀ ਬਿਲਕੁਲ, ਮੈਂ ਖੁਦ ਇਹ ਸਟੇਜ ਤੇ ਇਹ ਗੱਲ ਖੁਦ ਕਹੀ ਸੀਗੀ ਕਿ ਜਦੋਂ ਮਾਪੇ ਤੁਹਾਡੇ ਲਈ ਵਧੀਆ ਘਰ ਲੱਭਦੇ ਆ, ਵਧੀਆ ਸਾਰਾ ਕੁਝ ਦੇਖਦੇ, ਉੱਥੇ ਤੁਸੀਂ ਕਹਿ ਦਿੰਦੇ ਆ ਕਿ ਮੁੰਡਾ ਇਦਾਂ ਦਾ ਨਹੀਂ ਹੈਗਾ, ਫਲਾਨਾ ਆ, ਇਹ ਆ, ਉਹ ਹਨਾ। ਜਦੋਂ ਤੁਸੀਂ ਖੁਦ ਆਪਣਾ ਜਿਹੜਾ ਲਾਈਫ ਪਾਰਟਨਰ ਹੁੰਦਾ ਆ, ਉਹ ਨਸ਼ੇ ਕਰਦਾ ਹੁੰਦਾ, ਚਿੱਟਾ ਪੀਂਦਾ ਹੁੰਦਾ, ਗੋਲੀਆਂ ਖਾਂਦਾ ਹੁੰਦਾ, ਉਹਦੇ ਨਾਲ ਭੱਜ ਕੇ ਵਿਆਹ ਕਰਾ ਲੈਂਦੀਆਂ ਤੁਸੀਂ। ਦੋ ਚਾਰ ਮਹੀਨੇ ਦਸ ਦਿਨ ਨਿਕਲਦੇ ਆ ਤੇ ਤੁਸੀਂ ਫਿਰ ਬਾਅਦ ਚੋਂ ਕੀ ਸੋਚਦੀਆਂ ਆ, ਯਾਰ ਇਹ ਤੇ ਨਸ਼ੇ ਕਰਦਾ, ਕੀ ਗੱਲ ਪਹਿਲਾਂ ਨਹੀਂ ਸੀ ਸਾਨੂੰ ਪਤਾ?
ਹਾਂ, ਪਹਿਲਾਂ ਹੀ
ਪਤਾ ਸੀ ਨਾ। ਇਹ ਸਿਰਫ ਇੱਕ ਫਤੂਰ ਆ, ਇੱਕ ਸਿਰਫ ਨਸ਼ਾ ਆ ਜਿਹੜਾ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਉਤਰ ਜਾਂਦਾ।
ਜਾਣੀ ਕਿ ਮੇਰਾ ਕਹਿਣ ਦਾ ਮਤਲਬ ਲੜਕੀ ਨੂੰ ਕਾਹਲ ਨਹੀਂ ਕਰਨੀ ਜੀ, ਜੋ ਮਾਂ ਪਿਓ ਕਹਿੰਦਾ ਉਹਦੇ ਮੁਤਾਬਕ ਚੱਲਣਾ।
ਬਿਲਕੁਲ ਬਿਲਕੁਲ ਬਿਲਕੁਲ। ਜੇ ਅਸੀਂ ਆਪਣੇ ਜੇ ਅਸੀਂ ਆਪਣੇ ਮਾਂ-ਬਾਪ ਦੀ ਰਜ਼ਾ 'ਚ ਰਹਿ ਕੇ ਚੱਲਾਂਗੇ ਨਾ, ਤੇ ਕੱਲ ਨੂੰ ਮੰਨ ਲਓ ਰੱਬ ਨਾ ਕਰੇ ਕੋਈ ਸਾਡੇ ਤੇ ਭੀੜ ਵੀ ਪੈਂਦੀ, ਸਾਡਾ ਮਾਪਾ ਖੜਦਾ ਸਾਡੇ ਲਈ।
ਜਿਹੜਾ ਪਾਰਟਨਰ ਚੁਣਨਾ ਉਹ ਮਾਤਾ ਪਿਤਾ ਦੀ ਸਲਾਹ ਨਾਲ ਚੁਣੋ। ਹਾਂਜੀ, ਮਾਂ ਪਿਓ ਖੜੇ ਆ।
ਹੁਣ ਮੈਂ ਆ, ਮੈਂ ਦੋ ਹਜ਼ਾਰ ਸੱਤ 'ਚ ਕੰਮ ਕੀਤਾ, ਦੋ ਹਜ਼ਾਰ ਗਿਆਰਾਂ 'ਚ ਛੱਡਤਾ, ਮੇਰਾ ਵਿਆਹ ਹੋ ਗਿਆ ਮੇਰੇ ਘਰਦਿਆਂ ਦੀ ਮਰਜ਼ੀ ਨਾਲ।
ਠੀਕ।
ਠੀਕ ਆ, ਸਾਡੇ ਘਰ ਦੇ ਹਾਲਾਤ ਉੱਥੇ ਕੁਛ ਇਦਾਂ ਦੇ ਸੀਗੇ ਕਿ ਮੈਨੂੰ ਕੰਮ ਕਰਨਾ ਪਿਆ, ਕਿਉਂਕਿ ਮੇਰੀਆਂ ਤਿੰਨ ਨਨਾਣਾਂ।
ਇੱਕ ਮਿੰਟ ਰੁਕਿਓ, ਕਿ ਕੰਮ ਕੋਈ ਮਾੜਾ ਨਹੀਂ ਹੈਗਾ, ਬੰਦੇ ਦੀ ਸੋਚ ਆ ਛੋਟੀ ਬੜੀ ਮਾੜੀ ਸੋਚ ਆ, ਕੰਮ ਛੋਟਾ ਬੜਾ ਕੋਈ ਨਹੀਂ ਹੈ।
ਹਾਂਜੀ ਬਿਲਕੁਲ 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 ਬਿਲਕੁਲ। ਮੈਂ ਉਸ ਗੱਲ ਤੇ ਮੈਂ ਉਸ ਗੱਲ ਤੇ ਜ਼ਰੂਰ ਆਉਂਗੀ।
ਹਾਂਜੀ,
ਮੇਰੀਆਂ ਤਿੰਨ ਨਨਾਣਾਂ ਹੈ, ਮੇਰੇ ਹਸਬੰਡ ਜਿਹੜੇ ਉਹ ਇਕੱਲੇ ਇਕੱਲੇ ਆ, ਸੱਸ ਸਹੁਰਾ ਆ, ਤੇ ਹਸਬੰਡ ਮੇਰੇ ਪਹਿਲਾਂ ਸਕੂਲ ਦੀ ਬੱਸ ਚਲਾਉਂਦੇ ਸੀਗੇ ਪਚਵੰਜਾ ਸੌ ਰੁਪਏ ਦੇ, ਜਿੱਦਣ ਮੈਂ ਉੱਥੇ ਵਿਆਹੀ ਗਈ ਹਾਂ।
ਠੀਕ ਹੈ, ਠੀਕ ਹੈ,
ਹੌਲੀ ਹੌਲੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਆਪਾਂ ਥੋੜਾ ਤੁਸੀਂ ਆਪਣੇ ਘਰ ਉਹਨਾਂ ਨੂੰ ਕਹੋ ਕਿ ਸਾਡਾ ਗੁਜ਼ਾਰਾ ਨਹੀਂ ਚੱਲਦਾ। ਇਸ ਟਾਈਮ ਉਹ ਸਤਲੁਜ ਕੰਪਨੀ ਚਲੋ ਕੰਮ ਕਰਦੇ ਆ, ਨੌ ਹਜ਼ਾਰ ਰੁਪਏ ਤਨਖਾਹ ਲੈਂਦੇ ਆ, ਹਨਾ। ਚਲੋ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਮੈਂ ਕੰਮ ਕਰੂੰਗੀ, ਮੇਰਾ ਲਾਮਾ ਤੁਹਾਨੂੰ ਜਿੱਦੇ ਕੋਈ ਆ ਗਿਆ ਨਾ ਬਾਹਰੋਂ, ਮੈਂ ਉੱਦੇ ਚੁੱਪ ਕਰਕੇ ਕੰਮ ਛੱਡ ਕੇ ਘਰੇ ਬੈਠ।
ਠੀਕ ਹੈ,
ਮੈਨੂੰ ਹੁਣ ਚਾਰ ਸਾਲ ਹੋ ਗਏ ਕੰਮ ਕਰਦੀ ਨੂੰ, ਮੈਂ ਆਪਣੀ ਹਿੱਕ ਦੇ ਜ਼ੋਰ ਤੇ ਪਹਿਲਾਂ ਕੰਮ ਕੀਤਾ ਸੀਗਾ, ਹਿੱਕ ਦੇ ਜ਼ੋਰ ਨਾਲ ਹੀ ਹੁਣ ਕੰਮ ਕਰਦੀ ਆ। ਆਪਦੇ ਮਾਪੇ ਨੂੰ ਵੀ ਦੇਖਦੀ ਆ, ਆਪਦੇ ਸੱਸ ਸਹੁਰੇ ਨੂੰ ਵੀ ਦੇਖਦੀ ਆ, ਆਪਣਾ ਆਪ ਵੀ ਦੇਖਦੀ ਆ। ਤੇ ਹਾਂਜੀ, ਮੇਰੇ ਤਿੰਨ ਗੁੱਡੀਆਂ ਜੀ।
ਉਹ ਬੱਚਾ ਵੀ ਆਪਣਾ? ਅੱਛਾ, ਇਹ ਮੈਂ ਇਹ ਧੀ ਬੜੀ ਸਿਆਣੀ ਹੈ ਪੰਜਾਬ ਦੀ ਤੇ ਮੇਰੀ ਰੂਹ ਬਹੁਤ ਖੁਸ਼ ਹੋਈ ਹੈ ਇਹਨਾਂ ਗੱਲਬਾਤ ਕਰਕੇ।
ਹਾਂਜੀ, ਵੱਡੀ ਮੇਰੀ।
ਮੈਂ ਕਹਿੰਦਾ ਕਿ ਜੇ ਧੀਆਂ ਜੰਮਣ ਤਾਂ ਇੱਦਾਂ ਦੀ ਜੰਮਣ, ਚਾਹੇ ਇੱਕ ਜੰਮੇ ਚਾਹੇ ਤਿੰਨ ਜੰਮੇ, ਕੋਈ ਫਰਕ ਨਹੀਂ ਪੈਂਦਾ। ਜਦੋਂ ਲੜਕੀਆਂ ਫੇਰ ਮਾਂ ਪਿਓ ਦੀ, ਭਰਾਵਾਂ ਦੀ ਕੋਈ ਲਾਜ ਨਹੀਂ ਰੱਖਦੇ, ਉਹ ਫਰਕ ਫੇਰ ਪੈਂਦਾ।
ਹਾਂਜੀ, ਬਿਲਕੁਲ
ਇਸ ਕਰਕੇ ਮੈਂ ਅੱਜ ਦੀਆਂ ਲੜਕੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਐਵੇਂ ਲੜਕਿਆਂ ਦੇ ਮਗਰ ਸਬਜ਼ ਬਾਗ ਸਬਜ਼ ਬਾਗ ਦੇ ਕੇ ਨੱਠੋ ਨਾ ਉਹਨਾਂ ਨਾਲ। ਆਪਣੇ ਮਾਤਾ ਪਿਤਾ ਦਾ, ਭਰਾਵਾਂ ਦਾ ਸਤਿਕਾਰ, ਕੱਲ੍ਹ ਨੂੰ ਉਹ ਬੋਲਣ ਜੋਗੇ ਨਹੀਂ ਰਹਿੰਦੇ।
ਬਿਲਕੁਲ
ਕਿ ਤੁਸੀਂ ਜਿਗਰਾ ਕਰੋ, ਪੜ੍ਹੋ, ਪੜ੍ਹਾਈ ਤੇ ਜ਼ੋਰ ਲਾਵੋ।
ਬਿਲਕੁਲ
ਕਿ ਮੈਂ ਵੀ ਲੜਕੀ ਨੂੰ ਪੜ੍ਹਾਉਣ ਤੇ ਜ਼ੋਰ ਲਾਇਆ ਪੂਰਾ, ਜਿੰਨਾ ਕੁ ਮੇਰੇ 'ਚ ਤਾਕਤ ਸੀ, ਫੁਰਸਤ ਸੀ, ਮੈਂ ਪੜ੍ਹਾਉਣ ਤੇ ਜ਼ੋਰ ਲਾਇਆ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਤੇ ਮੈਂ ਅੱਜ ਕੱਲ੍ਹ ਦੇ ਲੜਕੀਆਂ ਲੜਕਿਆਂ ਨੂੰ ਵੀ ਕਹਿੰਦਾ ਕਿ ਪੁੱਤਰੋ, ਨਸ਼ਿਆਂ ਦੇ ਵਿੱਚ ਕੋਈ ਨਹੀਂ। ਮੇਰੀ ਤਰੇਹਠ ਸਾਲ ਦੀ ਉਮਰ ਹੋ ਗਈ ਹੈ, ਮੈਂ ਕੋਈ ਨਸ਼ਾ ਨਹੀਂ ਖਾਂਦਾ, ਕੋਈ ਮੀਟ ਨਹੀਂ ਖਾਂਦਾ, ਮੇਰੀ ਕਿਸੇ ਨਾਲ ਸਿਹਤ ਮਾੜੀ ਨਹੀਂ। ਇੱਕ ਕੁਇੰਟਲ ਦਸ ਕਿਲੋ weight ਆ ਤੇ ਅੱਜ ਕੱਲ੍ਹ ਦੇ ਮੁੰਡਿਆਂ ਨਾਲੋਂ ਜਾਨ ਵਿੱਚ ਜ਼ਿਆਦਾ ਵਾ।
ਬਿਲਕੁਲ ਬਿਲਕੁਲ
ਤਾਂ ਮੈਂ ਸਭ ਨੂੰ ਇਹੀ ਸੁਨੇ ਮੈਸੇਜ ਦੇਣਾ ਚਾਹੁੰਦਾ, ਇਹ ਲੜਕੀ ਦੇ ਰਾਹੀਂ ਵੀ ਵੀ ਇਹ ਚੈਨਲ ਰਾਹੀਂ ਵੀ, ਕਿ ਨਸ਼ੇ ਨਾ ਕਰੋ। ਜਿਹੜਾ ਨਸ਼ਾ ਕਰਕੇ ਤੁਸੀਂ ਕਹਿੰਦਾ ਸਵਾਦ ਦਿੰਦਾ, ਉਹ ਵੈਸ਼ਨੂੰ ਬਣ ਕੇ ਜਿੰਨਾ ਸਵਾਦ ਦਿੰਦਾ। ਔਰ ਪ੍ਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਕੋਟ ਫਤੂਹੀ ਜਿਹੜਾ ਬਬਰਾਂ ਦਾ ਪਿੰਡ ਆ, ਇੱਥੇ ਹਰ ਸਾਲ ਤੀਆਂ ਦਾ ਮੇਲਾ ਲੱਗਦਾ ਵਾ। ਕਿ ਮੈਂ ਨੌਜਵਾਨ ਗੁਰਦੀਪ ਸਿੰਘ ਜੀ, ਤੁਸੀਂ ਨੇੜੇ ਆ ਜਾਓ ਭਾਜੀ, ਆ ਜਾਓ ਨੇੜੇ ਆ ਜਾਓ, ਤੁਹਾਨੂੰ ਆ ਜਾਓ ਨੇੜੇ ਆ ਜਾਓ, ਨੇੜੇ ਆ ਜਾਓ। ਕਿ ਇਹ ਮੁੰਡੇ ਬਹੁਤ ਚੜ੍ਹ ਕੇ ਹਿੱਸਾ ਲੈਂਦੇ ਆ ਕਿ ਬੜੀ ਰੂਹ ਖੁਸ਼ ਹੁੰਦੀ ਆ ਜਦੋਂ ਇੱਥੇ ਮੈਂ ਹਰ ਸਾਲ ਇਹ ਲਾਈਵ ਚਲਾਉਂਦੇ ਆ ਕਿ ਕਿ ਬਾਹਰੋਂ ਕੁੜੀਆਂ ਵੀ ਸੱਦਦੇ ਆ। ਕੋਈ ਲਜਰ ਪ੍ਰੋਗਰਾਮ ਨਹੀਂ ਇੱਥੇ ਹੁੰਦਾ, ਬੜਾ ਭੈਣ ਭਰਾ ਮਾਂ ਪਿਓ ਕੁੜੀਆਂ ਦੇ ਬੈਠੇ ਦੇਖਦੇ ਆ, ਬਹੁਤ ਰੂਹ ਖੁਸ਼ ਹੁੰਦੀ ਆ। ਇਹ ਤੀਆਂ ਦਾ ਮੇਲਾ ਹਰ ਸਾਲ ਹੁੰਦਾ। ਇਹਨੂੰ ਕੋਟ ਫਤੂਹੀ ਦੁਆਬੇ ਦਾ ਪਿੰਡ ਮਸ਼ਹੂਰ, ਇਹਨੂੰ ਬਬਰਾਂ ਦੀ ਧਰਤੀ ਵੀ ਕਹਿੰਦੇ ਆ, ਬਬਰਾਂ ਦਾ ਹਾਈ ਕੋਰਟ ਵੀ ਕਹਿੰਦੇ ਆ। ਦੁਆਬੇ ਦਾ ਮਸ਼ਹੂਰ ਪਿੰਡ ਕੋਟ ਫਤੂਹੀ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ। ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।